ਅੱਜ ਆਪਾਂ ਸਾਂਝ ਪਾਉਣੀ, ਜਿਵੇਂ ਆਪਾਂ ਥੰਬਨੇਲ ਲਗਾਇਆ ਹੋਇਆ ਨਾ, ਬੀਬੀ ਅਨੂਪ ਕੌਰ ਜੀ ਬਾਰੇ। ਬੀਬੀ ਅਨੂਪ ਕੌਰ ਜੀ ਅੰਮ੍ਰਿਤਸਰ ਦੇ ਲਾਗੇ ਇੱਕ ਪਿੰਡ ਜੱਲੂ ਖੇੜਾ, ਉੱਥੋਂ ਦੇ ਰਹਿਣ ਵਾਲੇ ਸਨ। ਇਹਨਾਂ ਦਾ ਪਰਿਵਾਰ, ਪਿਤਾ ਜੀ ਦਾ ਨਾਂ ਲਛਮਣ ਦਾਸ ਸੋਢੀ ਸੀ ਤੇ ਕਿਸੇ ਕਾਰਨ ਇਹ ਪਰਿਵਾਰ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਪਾਸ ਚਲਾ ਗਿਆ ਤੇ ਉੱਥੇ ਹੀ ਰਹਿਣ ਲੱਗ ਪਿਆ ਬੀਬੀ ਅਨੂਪ ਕੌਰ ਜੀ ਦਾ। ਤੇ ਇਹ ਬੀਬੀ ਛੋਟੇ ਸਾਹਿਬਜ਼ਾਦਿਆਂ ਨਾਲ ਹੀ ਖੇਡੀ ਤੇ ਉਹਨਾਂ ਨਾਲ ਹੀ ਸ਼ਸਤਰ ਵਿੱਦਿਆ ਸਿੱਖੀ, ਪਲੀ ਤੇ ਇਸੇ ਤਰ੍ਹਾਂ ਹੀ ਜਵਾਨ ਹੋਈ। ਕਹਿੰਦੇ ਆ ਕਿ ਬੀਬੀ ਦਮਾਲਾ ਸਜਾਉਂਦੀ ਸੀ, ਬਾਣੀ ਤੇ ਬਾਣੇ ਦੀ ਧਾਰਨੀ ਸੀ ਤੇ ਮਹਾਰਾਜ ਨੇ ਸੂਰਤ ਵੀ ਬਹੁਤ ਬਖਸ਼ੀ ਤੇ ਬਲ ਵੀ ਸਰੀਰ 'ਚ ਬਹੁਤ ਬਖਸ਼ਿਆ। ਗੁਰੂ ਸਾਹਿਬ ਨੇ ਇਸ ਬੀਬੀ ਨੂੰ ਇੱਕ ਜਥਾ ਤਿਆਰ ਕਰਕੇ ਦਿੱਤਾ ਸੀ ਬੀਬੀਆਂ ਦਾ। ਇਹ ਸਾਰੀਆਂ ਬੀਬੀਆਂ ਪਹਾੜੀ ਰਾਜਿਆਂ ਦੇ ਨਾਲ ਲੜਾਈ ਵਿੱਚ ਹਿੱਸਾ ਲੈਂਦੀਆਂ ਰਹੀਆਂ ਤੇ ਆਪਣੇ ਜਥੇ ਦੇ ਜੌਹਰ ਵਿਖਾਉਂਦੀਆਂ ਰਹੀਆਂ। ਉਸ ਤਰ੍ਹਾਂ ਇਹਨਾਂ ਬੀਬੀਆਂ ਦਾ ਕਾਰਜ ਹੁੰਦਾ ਸੀ ਕਿ ਸਿੱਖ ਫੌਜੀਆਂ ਨੂੰ ਖਾਣਾ ਸਪਲਾਈ ਕਰਨਾ ਤੇ ਪਿੱਛੋਂ ਗੁਰੂ ਪਰਿਵਾਰ ਦੀ ਰੱਖਿਆ ਕਰਨੀ। ਛੇ ਪੋਹ ਦੀ ਰਾਤ ਨੂੰ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਾ ਗੁਰੂ ਸਾਹਿਬ ਨੇ, ਇਸ ਬੀਬੀ ਅਨੂਪ ਕੌਰ ਦੀ ਡਿਊਟੀ ਲੱਗੀ ਸੀ ਕਿ ਗੁਰੂ ਪਰਿਵਾਰ ਦੇ ਨਾਲ ਰਹਿਣਾ। ਪਰ ਸਰਸਾ ਸਰਸਾ ਦੇ ਵਿੱਚ ਹੜ੍ਹ ਆਇਆ ਹੋਣ ਕਾਰਨ ਇਹ ਸਾਰਾ ਜਥਾ ਜਿਹੜਾ ਇਹ ਵਿਖਰ ਜਾਂਦਾ, ਇਹ ਬੀਬੀ ਗੁਰੂ ਪਰਿਵਾਰ ਤੋਂ ਵਿਛੜ ਜਾਂਦੀ ਆ ਤੇ ਮੁਗਲ ਸਿਪਾਹੀਆਂ ਦੇ ਘੇਰੇ ਵਿੱਚ ਆ ਜਾਂਦਾ ਇਸ ਬੀਬੀ ਦਾ ਜਥਾ। ਢਾਈ ਤਿੰਨ ਸੌ ਮੁਗਲ ਤੇ ਬੀਬੀ ਅਨੂਪ ਕੌਰ ਦੇ ਨਾਲ ਥੋੜ੍ਹੀਆਂ ਜਿਹੀਆਂ ਸਿੰਘਣੀਆਂ ਤੇ ਥੋੜ੍ਹੇ ਜਿਹੇ ਹੀ ਸਿੱਖ ਸਰਦਾਰ ਸਿਪਾਹੀ। ਪਰ ਡਟਵਾਂ ਮੁਕਾਬਲਾ ਹੁੰਦਾ। ਉਸ ਦੋ ਢਾਈ ਸੌ ਮੁਗਲ ਸਿਪਾਹੀ ਨੂੰ ਤਲਵਾਰ ਦੀ ਭੇਂਟ ਇਹ ਬੀਬੀ ਦਾ ਜਥਾ ਚੜ੍ਹਾਉਂਦਾ, ਪਰ ਇਸ ਬੀਬੀ ਤੋਂ ਇਲਾਵਾ ਸਿਰਫ ਤਿੰਨ ਚਾਰ ਸਿੰਘ ਹੀ ਹੋਰ ਬਚਦੇ। ਉਸ ਤੋਂ ਬਾਅਦ ਬੀਬੀ ਪੈਂਡਾ ਤੈਅ ਕਰਦੀ ਹੋਈ ਛੋਟੇ ਸਾਹਿਬਜ਼ਾਦਿਆਂ ਤੱਕ ਪਹੁੰਚ ਕਰਨਾ ਚਾਹੁੰਦੀ ਕਿ ਉਹਨਾਂ ਨੂੰ ਮੁਗਲਾਂ ਦੀ ਕੈਦ ਚੋਂ ਛਡਾਇਆ ਜਾਵੇ, ਪਰ ਉਸ ਟਾਈਮ ਤੱਕ ਭਾਣਾ ਵਰਤ ਚੁੱਕਾ ਸੀ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਪਾਪੀਆਂ ਨੇ ਸ਼ਹੀਦ ਕਰ ਦਿੱਤੇ ਸੀ। ਉਸ ਤੋਂ ਬਾਅਦ ਬੀਬੀ ਆਪਣੇ ਬਚੇ ਹੋਏ ਚਾਰ ਸਿੰਘਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਭਾਲ ਵਿੱਚ ਮਾਲਵੇ ਵਾਲੇ ਰਸਤੇ ਨੂੰ ਚਮਕੌਰ ਸਾਹਿਬ ਰਾਹੀਂ ਤੁਰ ਪੈਂਦੇ, ਪਰ ਰਸਤੇ ਵਿੱਚ ਨਵਾਬ ਮਲੇਰ ਕੋਟਲਾ ਦੇ ਸਿਪਾਹੀਆਂ ਦਾ ਇੱਕ ਦਸਤੇ ਦੇ ਨਾਲ ਮੁੱਠ ਭੇੜ ਹੋ ਜਾਂਦੀ ਆ। ਬੀਬੀ ਦੇ ਨਾਲ ਦੇ ਸਿੰਘ ਜਿਹੜੇ ਆ ਉਹ ਚੜ੍ਹਾਈ ਕਰ ਜਾਂਦੇ ਤੇ ਬੀਬੀ ਦਾ ਘੋੜਾ ਜ਼ਖਮੀ ਹੋ ਜਾਂਦਾ। ਬੀਬੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਬੀਬੀ ਅਨੂਪ ਕੌਰ ਨੂੰ ਗ੍ਰਿਫਤਾਰ ਕਰਕੇ ਨਵਾਬ ਮਲੇਰਕੋਟਲਾ ਦੇ ਸਾਹਮਣੇ ਪੇਸ਼ ਕੀਤਾ ਜਾਂਦਾ, ਜਿੱਥੇ ਨਵਾਬ ਮਲੇਰਕੋਟਲਾ ਇਸ ਬੀਬੀ ਨੂੰ ਕੈਦ ਵਿੱਚ ਪਾਉਣ ਦਾ ਹੁਕਮ ਦਿੰਦਾ ਤੇ ਸਿਪਾਹੀ ਨਵਾਬ ਮਲੇਰਕੋਟਲੇ ਨੂੰ ਕਹਿੰਦੇ, ਇਹ ਬੀਬੀ ਨੂੰ ਹਲਕੇ 'ਚ ਨਾ ਲਿਓ, ਚੀਤੇ ਜਿੰਨੀ ਤੇਜ਼ੀ ਨਾਲ ਇਹ ਬੀਬੀ ਤਲਵਾਰ ਚਲਾਉਂਦੀ ਸੀ ਤੇ ਅਨੇਕਾਂ ਸਿਪਾਹੀਆਂ ਨੂੰ ਇਹਨੇ ਮੌਤ ਦੀ ਘਾਟ ਉਤਾਰਿਆ। ਨਵਾਬ ਮਲੇਰਕੋਟਲਾ ਜਿਹੜਾ ਵਾ ਉਹਦਾ ਦਿਲ ਬੇਈਮਾਨ ਹੋ ਜਾਂਦਾ। ਬੀਬੀ ਤੇ ਸੁੰਦਰਤਾ ਦਾ ਰੂਪ ਬਹੁਤ ਸੀ, ਬਾਣੀ ਬਾਣੇ ਦੀ ਧਾਰਨੀ ਸੀ। ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਉਹਦੇ ਚਿਹਰੇ ਤੇ ਉਂਝ ਹੀ ਨੂਰ ਬੜਾ ਹੁੰਦਾ, ਤੇ ਜਿੰਨਾ ਜਿਸ ਸਿੰਘਣੀ ਨੇ ਗੁਰੂ ਗੋਬਿੰਦ ਸਿੰਘ ਤੋਂ ਥਾਪੜਾ ਲਿਆ ਹੋਵੇ ਉਹਦਾ ਤੇ ਨੂਰ ਊਂ ਹੀ ਅਰਸ਼ਾਂ ਤੇ ਫਰਸ਼ਾਂ ਤੋਂ ਨਹੀਂ ਝੱਲਿਆ ਜਾ ਸਕਦਾ। ਇਹ ਨਵਾਬ ਮਲੇਰਕੋਟਲਾ ਬੇਈਮਾਨ ਹੋ ਜਾਂਦਾ, ਉਹਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਬੀਬੀ ਅਨੂਪ ਕੌਰ ਨਾਲ। ਬੀਬੀ ਅਨੂਪ ਕੌਰ ਆਪਣਾ ਧਰਮ ਨਹੀਂ ਹਾਰਦੀ, ਦੁਨੀਆ ਦੇ ਐਸ਼ੋ ਆਰਾਮਾਂ ਨੂੰ ਲੱਤ ਮਾਰਦੀ ਉਸ ਟਾਈਮ। ਇਹ ਜਿਹੜਾ ਨਵਾਬ ਮਲੇਰਕੋਟਲਾ ਵਾ, ਇਹ ਜ਼ਬਰਦਸਤੀ ਕਰਨਾ ਚਾਹੁੰਦਾ। ਬੀਬੀ ਇਹਦਾ ਹੀ ਖੰਜਰ ਕੱਢ ਕੇ ਤੇ ਆਪਣੀ ਛਾਤੀ 'ਚ ਖੋਭ ਲੈਂਦੀ। ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਨਾਲ ਨਿਭਾਈ ਆ ਬੀਬੀ ਅਨੂਪ ਕੌਰ ਨੇ। ਇਹ ਨਵਾਬ ਬਹੁਤ ਗੁੱਸੇ 'ਚ ਆਉਂਦਾ ਤੇ ਇਹ ਕਹਿੰਦਾ ਕਿ ਜੇ ਜਿਉਂਦੇ ਜੀ ਮੁਸਲਮਾਨ ਨਹੀਂ ਹੋਈ ਤੇ ਬੀਬੀ ਦੀ ਜਿਹੜੀ ਮ੍ਰਿਤਕ ਦੇਹ ਆ, ਉਹਨੂੰ ਮੁਸਲਮਾਨ ਰਹੁ ਰੀਤਾਂ ਅਨੁਸਾਰ ਇਹ ਮਹਿਲ ਦੇ ਕਿਸੇ ਅਣਜਾਣ ਥਾਂ ਤੇ ਦਬਵਾ ਦਿੰਦਾ। ਉਸ ਤੋਂ ਬਾਅਦ ਸਤਾਰਾਂ ਸੌ ਦਸ 'ਚ ਬਾਬਾ ਬੰਦਾ ਬਹਾਦਰ ਜਦੋਂ ਮਲੇਰਕੋਟਲੇ ਆਉਂਦੇ, ਉਹਨਾਂ ਨੂੰ ਇਹ ਖਬਰ ਪਹਿਲਾਂ ਪਹੁੰਚ ਚੁੱਕੀ ਸੀ। ਉਹ ਹਮਲਾ ਨਹੀਂ ਸੀ ਕਰਨ ਆਏ, ਉਹ ਸਿਰਫ ਉਸ ਬੀਬੀ ਦੇ ਬਾਰੇ ਇਨਕੁਆਇਰੀ ਕਰਨ ਆਏ ਸੀ। ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਮਝੈਲਾਂ ਨੇ ਰੋਪੜ ਦੇ ਕਿਨਾਰੇ ਤਲਵਾਰ ਦੀ ਧਾਰ ਲੰਘਾ ਦਿੱਤਾ ਸੀ। ਸੋ ਵੀਰਿਓ, ਉਸ ਦੇ ਕਿਲ੍ਹੇਦਾਰਾਂ ਨੂੰ ਕਾਬੂ ਕਰਕੇ ਬਾਬਾ ਬੰਦਾ ਬਹਾਦਰ ਜੀ ਉਸ ਥਾਂ ਦੀ ਨਿਸ਼ਾਨਦੇਹੀ ਕਰਦੇ, ਬੀਬੀ ਦੀ ਮ੍ਰਿਤਕ ਸਰੀਰ ਨੂੰ ਕਢਵਾ ਕੇ ਫਿਰ ਸਿੱਖ ਰਹੁ ਰੀਤਾਂ ਅਨੁਸਾਰ ਸਸਕਾਰ ਕੀਤਾ ਜਾਂਦਾ। ਇਹ ਸੀ ਬੀਬੀ ਅਨੂਪ ਕੌਰ, ਖਾਲਸੇ ਦੀ ਜਰਨੈਲ ਬੀਬੀ ਅਨੂਪ ਕੌਰ। ਚੰਗੀ ਲੱਗਦੀ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।